ਅਮਰੀਕਾ ਵਿੱਚ ਜਾਨਲੇਵਾ ਸੜਕ ਹਾਦਸੇ ਤੇ ਮਗਰੋਂ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਕਮਲਪ੍ਰੀਤ ਸਿੰਘ ਗਦੀ ਸਮਾਨ ਤੋਤੇ ਵਿਖਾਈ ਨੇ ਖੜਕੱਦੜ ਕਾਕਾ ਦਿੱਤਾ। ਜਹਾ ਟ੍ਰੰਪ ਸਰਕਾਰ ਦੇ ਵੱਲੋਂ ਵਾਸ਼ਿੰਗਟਨ ਸੁਪੇ ਦੇ ਗਵਰਨਰ ਉਤੇ ਲੋਕ ਸੁਰੱਖਿਆ ਵਾਸਤੇ ਗੰਭੀਰ ਖਤਰਾ ਪੈਦਾ ਕਰਨ ਤੇ ਦੋਸ਼ ਲਗਾਏ ਜਾ ਰਹੇ ਨੇ। ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਤਰਜਮਾਨ ਕ੍ਰੀਸ਼ਾ ਮਕਲੋਫੀਨ ਨੇ ਦੱਸਿਆ ਕਿ ਕਮਲਪ੍ਰੀਤ ਸਿੰਘ ਨੂੰ ਕਿਸੇ ਵੀ ਸੂਚਿਤ ਵਿੱਚ ਆ ਨਾ ਕਰਨ ਦੀ ਹਦਾਇਤ ਦਿੱਤੀ ਗਈ ਸੀ। ਪਰ ਵਿਸ਼ਿੰਗਟਨ ਸੁਪਰੇ 747 ਸਸਦਾਨਾਂ ਨੇ ਇਸ ਦੀ ਪਾਲਣਾ ਕਰਨੀ ਵਾਜਬ ਨਾ ਸਮਝੀ ਦੱਸਿਆ ਕਿ ਕੈਲੀਫੋਰਨੀਆ ਦੇ ਅਲਗ ਕ੍ਰੋਪ ਦੇ ਨਾਲ ਸੰਬੰਧਿਤ 25 ਸਾਲਾ ਕਮਲਪ੍ਰੀਤ ਸਿੰਘ ਨੂੰ ਵਿਸ਼ਿੰਗਟਨ ਦੀ ਕਿੰਗ ਕਾਉਂਟੀ ਦੇ ਵਿੱਚ ਇੱਕ ਹੋਲਨਾ ਖਾਸ ਦੇ ਮਕਰੋ ਗ੍ਰਿਫਤਾਰ ਕੀਤਾ ਗਿਆ ਕਮਲਪ੍ਰੀਤ ਸਿੰਘ ਦੇ ਟਰੱਕ ਨੇ SR 160 ਉਤੇ ਇੱਕ ਕਾਰ ਨੂੰ ਜ਼ੋਰਦਾਰ ਟੱਕਰ ਮਾਰੀ ਜੋ ਇੱਕ ਟ੍ਰਾਂਸਪੋਰਟ ਟਰੱਕ ਦੇ ਪਿੱਛੇ ਖੜੀ ਸੀ ਤਕੜ ਦੇ ਮਗਰੋਂ ਕਾਰ ਨੂੰ ਆਕਲਾ ਗਈ ਅਤੇ ਦੋ ਟੱਕਰਾਂ ਦੇ ਦਰਮਿਆਨ ਫਸੀ ਕਾਰ ਦੇ ਵਿੱਚ ਸਵਾਰ 29 ਸਾਲ ਦੇ ਰੋਬਰਟ ਪੀ ਹਸਨਦੀਪ ਮੌਕੇ ਤੇ ਹੀ ਮੌਤ ਹੋ ਗਈ। ਹਾਦਸੇ ਦੇ ਮੱਦੇਨਜ਼ਰ ਹਾਈਵੇ ਤਕਰੀਬਨ 7 ਘੰਟੇ ਬੰਦ ਰਿਹਾ। ਅਤੇ ਮੌਕੇ ਉੱਤੇ ਪਹੁੰਚੇ ਪੁਲਿਸ ਅਫਸਰਾਂ ਨੇ ਕਮਲਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਜੂਏ ਦੀ ਇਲਜ਼ਾਮ। ਮੀਡੀਆ ਰਿਪੋਰਟ ਮੁਤਾਬਕ ਕਮਲਪ੍ਰੀਤ ਸਿੰਘ ਨੂੰ 1 ਲੱਖ ਡਾਲਰ ਦੇ ਮੁਚਲਕੇ ਦੇ ਰਿਹਾਈ ਮਿਲ ਗਈ ਪਰ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਫੌਜ ਦਾ ਕਹਿਣਾ ਹੈ ਕਿ ਕਮਲਪ੍ਰੀਤ ਉਤੇ ਡਿਟੇਨਰ ਲਾਗੂ ਕੀਤਾ ਗਿਆ ਸੀ। ਕਾਇਸ ਕੋਨ ਮੌਜੂਦ ਦਸਤਾਵੇਜ਼ੋ ਦੇ ਮੁਤਾਬਕ ਕਮਲਪ੍ਰੀਤ ਸਿੰਘ ਨੇ ਸਾਲ 2023 ਦੇ ਦੌਰਾਨ ਅਰੀਜ਼ੋਨਾ ਦੇ ਲੁਕਵਿਲ ਇਲਾਕੇ ਰਾਹੀ ਬਾਰਡਰ ਪਾਰ ਕੀਤਾ ਤੇ ਬਾਰਡ ਜੁੰਟ ਨੇ ਗ੍ਰਿਫਤਾਰ ਕਰ ਲਿਆ ਪਰ ਬਾਈਡਨ ਸਰਕਾਰ ਨੇ ਪੈਟਰੋਲ ਦਿੱਤੀ ਜਿਸ ਮਗਰੋਂ ਉਸਨੇ ਟ੍ਰੈਕਿੰਗ ਸੈਕਟਰ ਦੇ ਵਿੱਚ ਹੱਥ ਅਜ਼ਮੋਨਾ ਸ਼ੁਰੂ ਕਰ ਦਿੱਤਾ ਤੁਸੀਂ ਮਕਲਾਫੀ ਨੇ ਕਿਹਾ ਕਿ ਖਤਰਨਾਕ ਨੀਤੀ ਦੇ ਤਬਾਕੂਨ ਸਿੱਤੇ ਸਾਹਮਣੇ ਆ ਰਹੇ ਨੇ ਰੋਬਰਟ ਪੀ ਅਸਨ ਅੱਜ ਜੁੰਟਾ ਹੁੰਦਾ ਅਜੇ ਬਾਈਡਨ ਸਰਕਾਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਕਮਲਪ੍ਰੀਤ ਸਿੰਘ ਨੂੰ ਰਿਹਾ ਨਾਕਰ ਉਨਾ ਸਵਾਲ ਚੁੱਕਿਆ ਕਿ ਡੈਮੋਕ੍ਰੈਟਿਕ ਪਾਰਟੀ ਦੇ ਸਿਆਸਤਦਾਨ ਹੋਰ ਕਿੰਨੀਆਂ ਮੋਤਾ ਤੋਂ ਬਾਅਦ ਲੋਕ ਸੁਰੱਖਿਆ ਨੂੰ ਸਿਆਸਤ ਤੋਂ ਵੱਧ ਤਰਜੀਹ ਦੇਣੀ ਸ਼ੁਰੂ ਕਰਨਗੇ ਡੀਐਚਐਸ ਦੇ ਬਿਆਨ ਦੇ ਵਿੱਚ ਰਜਿੰਦਰ ਕੁਮਾਰ ਜੁਸ਼ੰਤ ਸਿੰਘ ਅਤੇ ਹਰਜਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਚੋਣਾਂ ਦੇ ਵਿਰੁੱਧ ਸਾਂਝੇ ਦੌਰ ਉਤੇ ਅਠ ਮੋਤਾ ਦਾ ਜ਼ਿੰਮੇਵਾਰ ਹੋਣ ਤੇ ਦੋਸ਼ ਲੱਗੇ ਨੇ ਤਿੰਨੋ ਜਨਰਲ ਵਿਰੁੱਧ ਆਈਸੀ ਡਿਟੇਨਰ ਲਾਕੂ ਨੇ ਅਤੇ ਜ਼ਮਾਨਤ ਮਿਲਦੇ ਹੀ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਡਿਟੈਂਸ਼ਨ ਸੈਂਟਰ ਪੇ ਸਿਤਾ ਜਾਵੇਗਾ ਦੂਜੇ ਪਾਸੇ ਟੈਕਸਾਸ ਦੀ ਡੈਲਸ ਕਾਉਂਟੀ ਦੇ ਜੋ ਆਪਤਿਕ ਨਾ ਖਾਸ ਦੇ ਬਾਰੇ ਸੁਣਵਾਈ ਕਰ ਰਹੀ ਅਦਾਲਤ ਨੇ ਨਿਊ ਪ੍ਰਾਈਮ ਕ੍ਰੈਕਿੰਗ ਕੰਪਨੀ ਨੂੰ 42.1 ਬਿਲੀਅਨ ਡਾਲਰ ਦਾ ਹਜ਼ਾਰ ਨਾ ਅਦਾ ਕਰਨ ਦੇ ਹੁਕਮ ਦਿੱਤੇ ਨੇ 11 ਫਰਵਰੀ 2021 ਨੂੰ ਵਾਪਰੇ ਵੱਡੇ ਹਾਦਸੇ ਦੇ ਦੌਰਾਨ ਆਈ 35 ਵੈਸਟ ਉੱਤੇ 133 ਗੱਡੀਆਂ ਤੇ ਟਰੱਕ ਆਪਸ ਦੇ ਵਿੱਚ ਭੀੜੰਦ ਦੌਰਾਨ ਘਟੋਕਾ ਛੇ à des mots ਅਤੇ ਇਹਨਾਂ ਦੇ ਵਿੱਚੋਂ 49 ਸਾਲ ਦੇ ਕ੍ਰਿਸਟੋਫਰ ਰੇ ਵਾਰਡੀ ਦੇ ਪਰਿਵਾਰ ਵੱਲੋਂ ਦਾਇਰ ਮੁਕਦਮੇ 'ਤੇ ਅਦਾਲਤ ਉਤੇ ਤਾਜ਼ਾ ਫੈਸਲਾ ਵੀ ਸਾਹਮਣੇ ਆਇਆ ਹੈ ਅਮਰੀਕਾ ਵਿੱਚ ਜਾਨਲੇਵਾ ਸੜਕ ਹਾਦਸੇ ਤੇ ਮਗਰੋਂ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਕਮਲਪ੍ਰੀਤ ਸਿੰਘ ਦੀ ਸਮਾਨਤ ਉਤੇ ਵਿਹਾਈ ਨੇ ਖੜਕੱਦੜ ਕਾ ਕਾ ਦਿੱਤਾ ਹੈ ਹਾਂ ਟਰੰਪ ਸਰਕਾਰ ਦੇ ਵੱਲੋਂ ਵਾਸ਼ਿੰਗਟਨ ਸੁਪੇ ਦੇ ਗਵਰਨਰ ਉਤੇ ਲੋਕ ਸੁਰੱਖਿਆ ਵਾਸਤੇ ਗੰਭੀਰ ਖਤਰਾ ਪੈਦਾ ਕਰਨ ਤੇ ਦੋਸ਼ ਲਗਾਏ ਜਾ ਰਹੇ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਤਲ ਮਾਰਕ ਕੁਸ਼ਿਆ ਮਕਲੋਫੀਨ ਨੇ ਦੱਸਿਆ ਕਿ ਕਮਲਪ੍ਰੀਤ ਸਿੰਘ ਨੂੰ ਕਿਸੇ ਵੀ ਸੂਚਿਤ ਵਿੱਚ ਆ ਨਾ ਕਰਨ ਦੀ ਹਦਾਇਤ ਦਿੱਤੀ ਗਈ ਸੀ ਪਰ ਵਸ਼ਿੰਗਟਨ ਸੁਪਰੇ ਦੇ ਸੱਤ ਪਰਿ ਸਸਦਾਨਾਂ ਨੇ ਇਸ ਦੀ ਪਾਲਣਾ ਕਰਨੀ ਵਾਜਬ ਨਾ ਸਮਝੀ ਦੱਸਿਆ ਕਿ ਕੈਲੀਫੋਰਨੀਆ ਦੇ ਅਲਗ ਕਰੋਬ ਦੇ ਨਾਲ ਸੰਬੰਧਿਤ 25 ਸਾਲਾ ਕਮਲਪ੍ਰੀਤ ਸਿੰਘ ਨੂੰ ਵਸ਼ਿੰਗਟਨ ਦੀ ਕਿੰਗ ਕਾਉਂਟੀ ਦੇ ਵਿੱਚ ਇੱਕ ਹੋਲਨਾ ਖਾਸ ਦੇ ਮਕਰੋ ਗ੍ਰਿਫਤਾਰ ਕੀਤਾ ਗਿਆ ਕਮਲਪ੍ਰੀਤ ਸਿੰਘ ਦੇ ਟਰੱਕ ਨੇ ਐਸ ਆਰ 160 ਉਤੇ ਇੱਕ ਕਾਰ ਨੂੰ ਜ਼ੋਰਦਾਰ ਟੱਕਰ ਮਾਰੀ ਜੋ ਇੱਕ ਟਰਾਂਸਪੋਰਟ ਟਰੱਕ ਦੇ ਪਿੱਛੇ ਖੜੀ ਸੀ ਟੱਕਰ ਦੇ ਮਗਰੋਂ ਕਾਰ ਨੂੰ ਅੱਖ ਲੱਗ ਗਈ ਅਤੇ ਦੋ ਟਰੱਕਾਂ ਦੇ درمیان ਫਸੀ ਕਾਰ ਦੇ ਵਿੱਚ ਸਵਾਰ 29 ਸਾਲ ਦੇ ਰੋਬર્ટ ਪੀ ਹਸਨ ਦੀ ਮੌਕੇ ਤੇ ਹੀ ਮੌਤ ਹੋ ਗਈ ਹਾਦਸੇ ਦੇ ਮੱਦੇਨਜ਼ਰ ਹਾਈਵੇ ਤਕਰੀਬਨ 7 ਘੰਟੇ ਬੰਦ ਰਿਹਾ ਅਤੇ ਮੌਕੇ ਉਤੇ ਪਹੁੰਚੇ ਪੁਲਿਸ ਅਫਸਰਾਂ ਨੇ ਕਮਲਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਮੀਡੀਆ ਰਿਪੋਰਟ ਮੁਤਾਬਕ ਕਮਲਪ੍ਰੀਤ ਸਿੰਘ ਨੂੰ 1 ਲੱਖ ਡਾਲਰ ਦੇ ਮੁਚਲਕੇ ਦੇ ਰਿਹਾਈ ਮਿਲ ਗਈ ਪਰ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਫੌਜਾ ਦਾ ਕਹਿਣਾ ਹੈ ਕਿ ਕਮਲਪ੍ਰੀਤ ਉਤੇ ਡਿਟੇਨਰ ਲਾਗੂ ਕੀਤਾ ਗਿਆ ਸੀ ਆਇਸਕੋਨ ਮੌਜੂਦ ਦਸਤਾਵੇਜ਼ਾਂ ਦੇ ਮੁਤਾਬਕ ਕਮਲਪ੍ਰੀਤ ਸਿੰਘ ਨੇ ਸਾਲ 2023 ਦੇ ਦੌਰਾਨ ਅਰੀਜ਼ੋਨਾ ਦੇ ਲੁਕਵਿਲ ਇਲਾਕੇ ਰਾਹੀਂ ਬਾਰਡਰ ਪਾਰ ਕੀਤਾ ਤੇ ਬਾਰਡਰ ਅਜੰਟ ਨੇ ਗ੍ਰਿਫਤਾਰ ਕਰ ਲਿਆ ਪਰ ਬਾਈਡਨ ਸਰਕਾਰ ਨੇ ਪੈਟਰੋਲ ਦਿੱਤੀ ਜਿਸ ਮਗਰੋਂ ਉਸਨੇ ਟ੍ਰੈਕਿੰਗ ਸੈਕਟਰ ਦੇ ਵਿੱਚ ਹੱਥ ਅਜ਼ਮੋਨਾ ਸ਼ੁਰੂ ਕਰ ਦਿੱਤਾ ਤੁਸੀਂ ਮਕਲਾ ਨੇ ਕਿਹਾ ਕਿ ਖਤਰਨਾਕ ਨੀਤੀ ਅਤੇ ਤਬਾਕੂਨ ਸਿੱਤੇ سامنے ਆ ਰਹੇ ਨੇ ਰੋਬਰਟ ਪੀਰਸਨ ਅੱਜ ਜੁੰਤਾ ਹੁੰਦਾ ਹੁੰਦਾ ਜੇ ਬੜਨ ਸਦਕਾਟ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਕਮਲਪ੍ਰੀਤ ਸਿੰਘ ਨੂੰ ਰਿਹਾ ਨਾ ਕਰਦੀ ਉਹਨਾਂ ਸਵਾਲ ਚੁਕੇ ਕਿ ਡੈਮੋਕ੍ਰੈਟਿਕ ਪਾਰਟੀ ਦੇ ਸਿਆਸਤਦਾਨ ਹੋਰ ਕਿੰਨੀਆਂ ਮੋਤਾਂ ਤੋਂ ਬਾਅਦ ਲੋਕ ਸੁਰੱਖਿਆ ਨੂੰ ਸਿਆਸਤ ਤੋਂ ਵੱਧ ਤਰਜੀਹ ਦੇਣੀ ਸ਼ੁਰੂ ਕਰਨਗੇ ਡੀ ਐਚ ਐਸ ਦੇ ਬਿਆਨ ਦੇ ਵਿੱਚ ਅਜਿੰਦਰ ਕੁਮਾਰ ਜੁਸ਼ੰਤ ਸਿੰਘ ਅਤੇ ਹਰਜਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਚੋਣਾਂ ਦੇ ਵਿਰੁੱਧ ਸਾਂਝੇ ਦੋ ਰੁੱਤੇ ਅੱਠ ਮੋਤਾਂ ਦਾ ਜ਼ਿੰਮੇਵਾਰ ਹੁੰਦੇ ਦੋਸ਼ ਲੱਗੇ ਨੇ ਤਿੰਨੋ ਜਨਰਲ ਰਿਪਰਥ ਆਈਸੀਡੀ ਡਿਟੇਨਰ ਲਾਕੂ ਨੇ ਅਤੇ ਜ਼ਮਾਨਤ ਮਿਲਦੇ ਹੀ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਡਿਟੈਂਸ਼ਨਲ ਸੈਂਟਰ ਪੇ ਸਿਤਾ ਜਾਵੇਗਾ ਦੂਜੇ ਪਾਸੇ ਟੈਕਸਾਸ ਦੀ ਡੈਲਸ ਕਾਉਂਟੀ ਦੇ ਜੋ ਆਪਤਿਕ ਨਾ ਖਾਸ ਦੇ ਬਾਰੇ ਸੁਣਵਾਈ ਕਰ ਰਹੀ ਅਦਾਲਤ ਨੇ ਨਿਊ ਪ੍ਰਾਈਮ ਕ੍ਰੈਕਿੰਗ ਕੰਪਨੀ ਨੂੰ 42.1 ਬਿਲੀਅਨ ਡਾਲਰ ਦਾ ਹਜ਼ਾਰਨਾ ਅਦਾ ਕਰਨ ਦੇ ਹੁਕਮ ਦਿੱਤੇ ਨੇ 11 ਫਰਵਰੀ 2021 ਨੂੰ ਵਾਪਰੇ ਵੱਡੇ ਹਾਦਸੇ ਦੇ ਦੌਰਾਨ ਆਈ 35 ਵੈਸਟ ਉੱਤੇ 133 ਗੱਡੀਆਂ ਤੇ ਟਰੱਕ ਆਪਸ ਦੇ ਵਿੱਚ ਭੀੜੰਦ ਦੌਰਾਨ ਘਟੋਕਾ ਛੇ ਦੀ ਮੌਤ ਹੋਈ ਅਤੇ ਇਹਨਾਂ ਦੇ ਵਿੱਚੋਂ 49 ਸਾਲ ਦੇ ਕ੍ਰਿਸਟੋਫਰ ਰੇ ਵਾਰਡੀ ਦੇ ਪਰਿਵਾਰ ਵੱਲੋਂ ਦਾਇਰ ਮੁਕਦਮੇ تھے ਆਧਾਰ ਉਤੇ ਤਾਸ ਫੈਸਲਾ ਵੀ ਸਾਹਮਣੇ ਆਇਆ ਅਮਰੀਕਾ ਵਿੱਚ ਜਾਨਲੇਵਾ ਸੜਕ ਹਾਦਸੇ ਤੇ ਮਗਰੋਂ ਗ੍ਰਿਫਤਾਰ ਪੰਜਾਬੀ ਟਰੱਕ ਡਰਾਈਵਰ ਕਮਲਪ੍ਰੀਤ ਸਿੰਘ ਗਦੀ ਸਮਾਨ ਤੋਤੇ ਰਹੀ ਨੇ ਖੜਕਤ ਦੜ ਕਾਕਾ ਦਿੱਤਾ ਜਹਾ ਟ੍ਰੰਪ ਸਰਕਾਰ ਦੇ ਵੱਲੋਂ ਵਾਸ਼ਿੰਗਟਨ ਸੁਪੇ ਦੇ ਗਵਰਨਰ ਉਤੇ ਲੋਕ ਸੁਰੱਖਿਆ ਵਾਸਤੇ ਗੰਭੀਰ ਖਤਰਾ ਪੈਦਾ ਕਰਨ ਤੇ ਦੋਸ਼ ਲਗਾਏ ਜਾ ਰਹੇ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੀ ਤਲਜਮਾਨ ਕ੍ਰੀਸ਼ਾ ਮਕਲੋਫੀਨ ਨੇ ਦੱਸਿਆ ਕਿ ਕਮਲਪ੍ਰੀਤ ਸਿੰਘ ਨੂੰ ਕਿਸੇ ਵੀ ਸੂਚਿਤ ਵਿੱਚ ਆ ਨਾ ਕਰਨ ਦੀ ਹਦਾਇਤ ਦਿੱਤੀ ਗਈ ਸੀ ਪਰ ਵਿਸ਼ਿੰਗਟਨ ਸੁਪਰੇ ਸੱਤ 47 ਸਸਦਾਨਾਂ ਨੇ ਇਸ ਦੀ ਪਾਲਣਾ ਕਰਨੀ ਵਾਜਬ ਨਾ ਸਮਝੀ ਦੱਸਿਆ ਕਿ ਕੈਲੀਫੋਰਨੀਆ ਦੇ ਅਲਗ ਕ੍ਰੋਪ ਦੇ ਨਾਲ ਸੰਬੰਧਿਤ 25 ਸਾਲਾ ਕਮਲਪ੍ਰੀਤ ਸਿੰਘ ਨੂੰ ਵਿਸ਼ਿੰਗਟਨ ਦੀ ਕਿੰਗ ਕਾਉਂਟੀ ਦੇ ਵਿੱਚ ਇੱਕ ਹੋਲਨਾ ਖਾਸ ਦੇ ਮਕਰੂ ਗ੍ਰਿਫਤਾਰ ਕੀਤਾ ਗਿਆ ਕਮਲਪ੍ਰੀਤ ਸਿੰਘ ਦੇ ਟਰੱਕ ਨੇ ਐਸ ਆਰ 160 ਹਤੇ ਇੱਕ ਕਾਰ ਨੂੰ ਜ਼ੋਰ ਦਾ ਟੱਕਰ ਮਾਰੀ ਜੋ ਇੱਕ ਟਰਾਂਸਪੋਰਟ ਟਰੱਕ ਦੇ ਪਿੱਛੇ ਖੜੀ ਸੀ ਟੱਕਰ ਦੇ ਮਗਰੋਂ ਕਾਰ ਨੂੰ ਆਕਲਾ ਗਈ ਅਤੇ ਦੋ ਟਰੱਕਾਂ ਦੇ درمیان ਫਸੀ ਕਾਰ ਦੇ ਵਿੱਚ ਜੁ ਸਵਾਰ 29 ਸਾਲ ਦੇ ਰੋਬਰਟ ਪੀ ਹਸਨਦੀਪ ਮੌਕੇ ਤੇ ਹੀ ਮੌਤ ਹੋ ਗਈ ਹਾਦਸੇ ਦੇ ਮੱਦੇਨਜ਼ਰ ਹਾਈਵੇ ਤਕਰੀਬਨ 7 ਘੰਟੇ ਬੰਦ ਰਿਹਾ ਅਤੇ ਮੌਕੇ ਉੱਤੇ ਪਹੁੰਚੇ ਪੁਲਿਸ ਅਫਸਰਾਂ ਨੇ ਕਮਲਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰਕੇ ਜੂਏ ਪੇਜ਼ੀਤਾ ਮੀਡੀਆ ਰਿਪੋਰਟ ਮੁਤਾਬਕ ਕਮਲਪ੍ਰੀਤ ਸਿੰਘ ਨੂੰ 1 ਲੱਖ ਡਾਲਰ ਦੇ ਮੁਚਲਕੇ ਦੇ ਰਿਹਾਈ ਮਿਲ ਗਈ ਪਰ ਇਮੀਗ੍ਰੇਸ਼ਨ ਐਂਡ ਕਸਟਮਜ਼ ਐਨਫੋਰਸਮੈਂਟ ਫੌਜ ਦਾ ਕਹਿਣਾ ਹੈ ਕਿ ਕਮਲਪ੍ਰੀਤ ਉਤੇ ਡਿਟੇਨਰ ਲਾਗੂ ਕੀਤਾ ਗਿਆ ਸੀ ਸਾਇਸ ਕੋਨ ਮੌਜੂਦ ਦਸਤਾਵੇਜ਼ੋ ਦੇ ਮੁਤਾਬਕ ਕਮਲਪ੍ਰੀਤ ਸਿੰਘ ਨੇ ਸਾਲ 2023 ਦੇ ਦੌਰਾਨ ਅਰੀਜ਼ੋਨਾ ਦੇ ਲੁਕਵਿਲ ਇਲਾਕੇ ਰਾਹੀ ਬਾਉਡਰ ਪਾਰ ਕੀਤਾ ਤੇ ਬੋਰਡ ਜੁੰਟ ਨੇ ਗ੍ਰਿਫਤਾਰ ਕਰ ਲਿਆ ਪਰ ਬਾਈਡਨ ਸਰਕਾਰ ਨੇ ਪੈਟਰੋਲ ਦਿੱਤੀ ਜਿਸ ਮਗਰੋਂ ਉਸਨੇ ਟ੍ਰੈਕਿੰਗ ਸੈਕਟਰ ਦੇ ਵਿੱਚ ਹੱਥ ਅਜ਼ਮੋਨਾ ਸ਼ੁਰੂ ਕਰ ਦਿੱਤਾ ਤੁਸੀਂ ਮਕਲਾਫੀ ਨੇ ਕਿਹਾ ਕਿ ਖਤਰਨਾਕ ਨੀਤੀ ਦੇ ਤਬਾਕੂਨ ਸਿੱਟੇ ਸਾਹਮਣੇ ਆ ਰਹੇ ਨੇ ਰੋਬਰਟ ਪੀਸਨ ਅੱਜ ਜੁੰਟਾ ਹੁੰਦਾ ਅਜੇ ਬਾਈਡਨ ਸਰਕਾਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਦਾਖਲ ਹੋਏ ਕਮਲਪ੍ਰੀਤ ਸਿੰਘ ਨੂੰ ਰਿਹਾ ਨਾਕਰ ਉਨਾ ਸਵਾਲ ਚੁੱਕਿਆ ਕਿ ਡੈਮੋਕ੍ਰੈਟਿਕ ਪਾਰਟੀ ਦੇ ਸਿਆਸਤਦਾਨ ਹੋਰ ਕਿੰਨੀਆਂ ਮੋਤਾਂ ਤੋਂ ਬਾਅਦ ਲੋਕ ਸੁਰੱਖਿਆ ਨੂੰ ਸਿਆਸਤ ਤੋਂ ਵੱਧ ਤਰਜੀਹ ਦੇਣੀ ਸ਼ੁਰੂ ਕਰਨਗੇ ਡੀਐਚਐਸ ਦੇ ਬਿਆਨ ਦੇ ਵਿੱਚ ਰਜਿੰਦਰ ਕੁਮਾਰ ਚੁਸ਼ੰਤੀਪ ਸਿੰਘ ਅਤੇ ਹਰਜਿੰਦਰ ਸਿੰਘ ਦਾ ਖਾਸ ਤੌਰ ਤੇ ਜ਼ਿਕਰ ਕੀਤਾ ਗਿਆ ਚੋਣਾਂ ਦੇ ਵਿਰੁੱਧ ਸਾਂਝੇ ਦੌਰ ਉਤੇ ਅਠ ਮੋਤਾਂ ਦਾ ਜ਼ਿੰਮੇਵਾਰ ਹੁੰਦੇ ਦੋਸ਼ ਲੱਗੇ ਨੇ ਤਿੰਨੋ ਜਨਰਲ ਰਿਪਰਥ ਆਈਸੀ ਡਿਟੇਨਰ ਲਾਕੂ ਨੇ ਅਤੇ ਜ਼ਮਾਨਤ ਮਿਲਦੇ ਹੀ ਗ੍ਰਿਫਤਾਰ ਕਰਕੇ ਇਮੀਗ੍ਰੇਸ਼ਨ ਡਿਟੈਂਸ਼ਨਲ ਸੈਂਟਰ ਪੇ ਸਿਤਾ ਜਾਵੇਗਾ ਦੂਜੇ ਪਾਸੇ ਟੈਕਸਾਸ ਦੀ ਡੈਲਸ ਕਾਉਂਟੀ ਦੇ ਜੋ ਆਪਤਿਕ ਨਾ ਖਾਸ ਦੇ ਬਾਰੇ ਸੁਣਵਾਈ ਕਰ ਰਹੀ ਅਦਾਲਤ ਨੇ ਨਿਊ ਪ੍ਰਾਈਮ ਕ੍ਰੈਕਿੰਗ ਕੰਪਨੀ ਨੂੰ 42.1 ਬਿਲੀਅਨ ਡਾਲਰ ਦਾ ਹਜ਼ਾਰਨਾ ਅਦਾ ਕਰਨ ਦੇ ਹੁਕਮ ਦਿੱਤੇ ਨੇ 11 ਫਰਵਰੀ 2021 ਨੂੰ ਵਾਪਰੇ ਵੱਡੇ ਹਾਦਸੇ ਦੇ ਦੌਰਾਨ ਆਈ 35 ਵੈਸਟ ਉੱਤੇ 133 ਗੱਡੀਆਂ ਤੇ ਟਰੱਕ ਆਪਸ ਦੇ ਵਿੱਚ ਭੀੜੰਦ ਦੌਰਾਨ ਘਟੋਕਾ ਛੇ ਦੀ ਮੌਤ ਹੋਈ ਅਤੇ ਇਹਨਾਂ ਦੇ ਵਿੱਚੋਂ 49 ਸਾਲ ਦੇ ਕ੍ਰਿਸਟੋਫਰ ਰੇ ਵਾਰਡੀ ਦੇ ਪਰਿਵਾਰ ਵੱਲੋਂ ਦਾਇਰ ਮੁਕਦਮੇ 'ਤੇ ਅਧਾਰ ਉਤੇ ਤਾਜ਼ਾ ਫੈਸਲਾ ਵੀ ਸਾਹਮਣੇ ਆਇਆ